ਕਿੱਥੋਂ ਝੋਨਾ ਲੈ ਕੇ ਆਇਆ?
ਪਾਲੀ ਵਾਲਾ।
ਪਾਲੀ ਵਾਲੇ, ਰਾਜਸਥਾਨ ਚੋਂ। ਆ ਰਾਜਸਥਾਨ ਚੋਂ ਝੋਨਾ ਲੈ ਕੇ ਆਇਆ, ਲਾਈਵ ਚ ਮੰਨਿਆ ਪਿੰਡ ਪਾਲੀ ਵਾਲਾ। ਕਿਹਦਾ ਝੋਨਾ, ਕਿਹੜੇ ਵਪਾਰੀ ਦਾ ਹੈ?
ਪ੍ਰੇਮਪਾਲ ਦਾ ਜੀ।
ਪ੍ਰੇਮਪਾਲ ਸਿਆਗ ਦਾ। ਆ ਸਾਥੀਓ, ਤੁਹਾਨੂੰ ਲਾਈਵ 'ਚ ਤਸਵੀਰਾਂ ਦਿਖਾ ਰਹੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਤੁਹਾਡੇ ਸਾਹਮਣੇ ਆ ਜਿਹੜੇ ਜ਼ਿਮੀਂਦਾਰ ਪੰਜਾਬ 'ਚ ਰੁਲ ਰਹੇ ਮੰਡੀਆਂ 'ਚ। ਆ ਇੱਕ ਟਰੈਕਟਰ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਵਪਾਰੀਆਂ ਨੇ। ਰਾਤ ਵੀ ਤੁਹਾਨੂੰ ਲਾਈਵ 'ਚ ਤਸਵੀਰਾਂ ਵਿਖਾਈਆਂ ਸੀ ਤੇ ਆ ਮੌਕੇ ਤੇ ਹੁਣ ਵੀ ਤੁਹਾਨੂੰ ਵਿਖਾਤੀਆਂ। ਆ ਲਿਖਿਆ ਗੁਰਪ੍ਰੀਤ ਸਿੰਘ, ਆ ਮੋਬਾਈਲ ਨੰਬਰ ਟਰਾਲੇ ਦੇ ਪਿੱਛੇ ਹੋਊਗਾ, ਨਾਮ ਨੂਮ ਲਿਖਿਆ ਹੋਊਗਾ। ਰੋਮਾਣਾ ਐਗਰੀਕਲਚਰ ਵਰਕਸ ਪੰਜਾਬ ਦੀ ਟਰਾਲੀ ਦਾ ਬਣੀ, ਪਿੰਡ ਖਿਓ ਵਾਲੀ ਢਾਬ। ਉਹ ਕਿੱਧਰ ਗਿਆ ਵੀਰ? ਇੱਧਰ ਆ। ਕਿੰਨੇ ਤੇ ਇਹ ਤੋਂ ਪਹਿਲਾਂ ਕਿੰਨੀ ਵਾਰੀ ਲੈ ਗਿਆ? ਸੱਚ ਦੱਸੀਂ, ਝੂਠ ਨਾ ਬੋਲੀ।
ਪਹਿਲੀ ਵਾਰੀ ਆਇਆ ਅੰਕਲ ਜੀ, ਕਸਮ ਕਸਮ।
ਨਹੀਂ ਨਹੀਂ, ਸੱਚੀ ਗੱਲ ਦੱਸ, ਪਹਿਲਾਂ ਕਿੰਨੀ ਵਾਰੀ ਆਇਆ?
ਪਹਿਲੀ ਵਾਰੀ ਆਇਆ।
ਪਾਲੀ ਵਾਲੇ ਤੋਂ ਨਹੀਂ, ਜੇ ਤੈਨੂੰ ਇਹ ਭੇਜਿਆ ਕਿਹਨੇ? ਉਹਨੇ ਸਿਆਗ ਨੇ ਭੇਜਿਆ ਸੀ ਨਾ? ਉਹ ਆਪ ਆਇਆ ਉੱਥੇ ਨਾਲ? ਆਪ ਕਿੱਥੇ ਹੁਣ? ਆ ਸਾਥੀਓ, ਸਾਥੀਓ, ਤੁਹਾਡੇ ਸਾਹਮਣੇ ਲਾਈਵ 'ਚ ਤਸਵੀਰਾਂ ਵਿਖਾਤੀਆਂ ਤੁਹਾਨੂੰ। ਵੀਡੀਓ ਦੇਖਦੇ ਸਾਰ ਸ਼ੇਅਰ ਕਰਦੇ ਜਾਇਓ। ਪੰਜਾਬ ਦੇ ਵਿੱਚ ਕਿਵੇਂ ਵੱਡੇ ਪੱਧਰ ਤੇ ਵਪਾਰੀ ਧਾਂਦਲੀਆਂ ਕਰਦੇ ਆ, ਫਿਰ ਮੰਡੀਆਂ 'ਚ ਜ਼ਿਮੀਂਦਾਰ ਰੁਲਦਾ। ਕਮਾਲ ਹੋ ਗਈ ਯਾਰ, ਕਿੱਥੋਂ ਵਿਚਾਰਾ ਜਿਹੜਾ 12-12 ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ।
ਜਿਹਨੇ ਮੰਗਾਇਆ ਰਾਜਸਥਾਨ 'ਚ ਬੈਠਾ ਜੋ।
ਜਿੰਨੇ ਝੋਨਾ ਮੰਗਾਇਆ, ਆ ਡਰਾਈਵਰ ਮੰਨੀ ਜਾਂਦਾ, ਰਾਜਸਥਾਨ 'ਚ ਬੈਠਾ ਨਾ ਉਹ, ਪਾਲੀ ਵਾਲੇ ਪਿੰਡ 'ਚ ਬੈਠਾ।
ਅੱਜ ਹੀ ਆਏ, ਮੇਰੇ ਨਾਲ ਹੀ ਆਏ ਸੀ।
ਹੁਣ ਇਸ ਟਾਈਮ ਮੌਕੇ ਤੇ ਤੂੰ ਕਿਹਾ ਨਾ ਵੀ ਉੱਥੇ ਬੈਠਾ। ਸਾਥੀਓ,
ਆਈ ਜਾਂਦੇ
ਇੱਕ ਮਿੰਟ ਟਾਈਮ ਦਿਓ ਵੀਰ ਜੀ। ਤੁਸੀਂ, ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੈਂ ਪਹੁੰਚਿਆ, ਤੁਸੀਂ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਰਾਜਸਥਾਨ ਪਾਲੀ ਵਾਲੇ ਤੋਂ ਝੋਨਾ ਭਰ ਕੇ ਲਿਆਇਆ। ਜਿਹੜਾ ਇੱਧਰ ਪੰਜਾਬ 'ਚ ਜਿਹੜਾ ਉੱਥੇ ਰਿਸ਼ਤੇਦਾਰ ਆ, ਉਹਨਾਂ ਦਾ ਰਾਜਸਥਾਨ ਝੋਨਾ, ਤੂੰ ਰਾਜਸਥਾਨ ਤੋਂ ਝੋਨਾ ਭਰਿਆ, ਇਹ ਰਾਈਟ ਹੈ? ਬਸ ਗੱਲ ਕਰ।
ਤੂੰ ਚੇਅਰਮੈਨ ਨੂੰ ਫੋਨ ਲਾ, ਮਾਰਕੀਟ ਕਮੇਟੀ ਚੇਅਰਮੈਨ।
ਚੇਅਰਮੈਨ ਨੂੰ ਲਾ ਆਪਣੇ।
ਮੈਂ ਚੇਅਰਮੈਨ ਨੂੰ ਫੋਨ ਲਾ, ਮੇਰੇ ਕੋਲ ਨੰਬਰ ਫੋਨ ਲਾਈਵ
ਜਿੱਥੋਂ ਮੰਗਾਇਆ, ਉਹ ਜਾ ਕੇ ਉੱਥੇ ਬੈਠਾ ਹੋਇਆ ਜਿਹਨੇ ਮੰਗਾਇਆ।
ਬਾਈ ਜੀ, ਉਹ ਮੇਰੇ ਨਾਲ ਹੀ ਆਏ ਸੀ ਜੀ।
ਫੋਨ ਲੈ।
ਮੈਂ ਆਪਣੇ ਤੋਂ ਲੈ ਲਾ, ਮੇਰੇ ਵਾਲਾ।
ਚੇਅਰਮੈਨ ਦਾ ਨੰਬਰ ਹੈਗਾ?
ਹੋਰ ਮੰਡੀਆਂ ਕਿਹੜੀਆਂ ਰਾਹ
ਨਹੀਂ ਹੈਗਾ ਚੇਅਰਮੈਨ ਦਾ ਨੰਬਰ ਲਾ ਲਾ।
ਕਿੰਨੀਆਂ ਮੰਡੀਆਂ ਪਰੇ?
ਪਤਾ ਨਹੀਂ ਜੀ ਮੈਂ।
ਗੰਗਾਨਗਰ ਕਿੰਨੇ ਕਿਲੋਮੀਟਰ ਚੱਲੀ ਲਵਰੇ?
ਆ ਸਾਥੀਓ, ਤੁਸੀਂ ਲਾਈਵ 'ਚ ਸੁਣ ਰਹੇ ਹੋ ਨਾ, ਐਡੇ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ। ਕਮਾਲ ਹੋ ਗਈ। ਰਾਤ ਅਸੀਂ ਉਧਰੋਂ ਫੜਿਆ, ਦੂਜੇ ਬੰਨੋਂ ਰਾਜਪੁਰੇ ਬੈਰੀਅਲ ਤੋਂ, ਉਹ ਵੀ ਕਹਿੰਦੇ ਸਾਡਾ ਭਾਗੂ ਦਾ, ਸਾਡਾ ਇੱਥੋਂ ਦਾ ਝੋਨਾ, ਸਾਡਾ ਰਾਮਸਰੇ ਦਾ। ਜਦੋਂ ਮੁੜ ਕੇ ਸੱਚਾਈ ਪਤਾ ਲੱਗਦੀ ਆ, ਫਿਰ ਇਹ ਫੋਨ ਕਰਾਉਣ ਲੱਗ ਪੈਂਦੇ ਆ, ਫਿਰ ਤੇ ਥੱਲੇ ਵਿਸ਼ਨ ਤੱਕ ਜਾਂਦੇ ਆ ਯਾਰ। ਹੱਦ ਹੋ ਗਈ ਯਾਰ, ਐਡਾ ਐਡਾ ਝੋਨਾ, ਕਮਾਲ ਹੋ ਗਈ। ਆ ਬਾਪੂ ਵਿਚਾਰੇ ਰਾਤ ਜਾਗਦੇ, ਸਾਰੀ ਰਾਤ ਸਾਡੀ ਰਾਤ ਜਾਗੇ, ਹੁਣ ਫੇਰ ਜਾਗੇ। ਹੱਦ ਹੋ ਗਈ ਇਹਨਾਂ ਵਾਲੀ ਯਾਰ।
ਪੁਲਿਸ ਪ੍ਰਸ਼ਾਸਨ ਨੂੰ ਇੱਕ ਫਿਰ ਹੋਰ ਦੱਸਦੇ ਆ, ਗਮਿਆਲ ਬਾਰਡਰ ਤੇ ਚੌਂਕੀ ਆ, ਉੱਥੇ ਪੁਲਿਸ ਵਾਲਿਆਂ ਨੂੰ ਟਰੈਕਟਰ ਨੂੰ ਰੋਕਿਆ। ਉਹ ਕਹਿੰਦੇ ਕਿ ਸਾਨੂੰ ਮਤਲਬ ਇਜਾਜ਼ਤ ਨਹੀਂ ਮਗਰੋਂ ਸਰਕਾਰ ਵੱਲੋਂ ਮਿਲੇਗੀ, ਟਰਾਲਾ ਰਾਜਸਥਾਨ ਦਾ ਝੋਨਾ ਵਾਪਸ ਮੋੜ ਦਿਓ। ਵੀਰ ਜੀ, ਇਹ ਗੱਲ ਕਹੀ ਡਰਾਈਵਰ ਕਿੱਥੇ ਜੀ? ਉਹਨਾਂ ਨੇ ਇਹ ਗੱਲ ਕਹੀ ਨਾ ਸਾਨੂੰ ਇਜਾਜ਼ਤ ਨਹੀਂ ਹੈਗੀ, ਮਤਲਬ ਵਾਪਸ
ਉਹ ਕਹਿੰਦੇ ਜੀ ਸਾਡੇ ਕੋਲ ਕੋਈ ਆਰਡਰ ਨਹੀਂ ਆਇਆ ਅਜੇ ਤੱਕ।
ਅੱਛਾ ਜੀ।
ਵੀ ਅੱਜ ਮੰਡੀ ਬੋਰਡ ਵਾਲੇ
ਤੇ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਮੰਨ ਲਾ ਬੈਰੀਅਰ, ਪੁਲਿਸ ਦੀ ਡਿਊਟੀ ਲਾਤੀ ਬੈਰੀਅਰਾਂ ਤੇ, ਝੋਨਾ ਰਾਜਸਥਾਨ 'ਚ ਜੇ ਕੋਈ ਲਿਆਉਂਦਾ ਵੀ ਗਲਤੀ ਨਾਲ ਟਰਾਲੀਆਂ ਵਾਪਸ ਮੋੜ ਰਹੇ ਆ। ਤੇ ਆਹ ਵੇਖ ਲਓ ਵੀਰ ਨੇ, ਡਰਾਈਵਰ ਵੀਰ ਨੇ।